ਹੋਰ ਵੀ ਕਿਵੇਂ ਹੋ?
ਸਰ, ਸਾਡੇ ਸਵਾਲ ਆਈ।
ਆ ਦੱਸੋ ਮਹਾਰਾਜ, ਦੱਸੋ, ਹੁਕਮ ਕਰੋ।
ਇੱਕ ਤਾਂ ਜੀ ਇੱਧਰ ਆ ਸਾਡਾ ਇੱਕ ਤਾਂ ਸ਼ੋਅ ਕਰਨ ਦਾ ਜਿਹੜਾ ਅਜੇ ਤਾਈਂ ਨਾ ਤਾਂ ਉਹਨੂੰ ਨੌਕਰੀ ਮਿਲੀ ਕੁੜੀ ਨੂੰ,
ਦੱਸੋ, ਭਾਵੇਂ ਸੌ ਕਰੋ।
ਉਹ ਮਿਲ ਜੂਗੀ ਜੀ।
ਤੇ ਨਾ ਹੀ ਉਹਨਾਂ ਨੂੰ ਕੁਝ ਫੰਡ ਮਿਲਿਆ ਜੀ।
ਫੰਡ ਕਰੋੜ ਰੁਪਈਆ ਦੇ ਦੇ ਕੇ ਤਾਂ ਆਏ ਨੇ।
ਮੁੱਖ ਮੰਤਰੀ ਸਾਹਿਬ ਨਹੀਂ ਜੀ, ਦੇਖੋ, ਘਰੇ ਚੈੱਕ ਦੇ ਕੇ ਆਏ ਆ।
ਨਹੀਂ ਆਏਗਾ ਜੀ। ਨਹੀਂ ਜੀ, ਮੈਨੂੰ ਪਤਾ, ਮੈਨੂੰ ਆ ਵੀਡੀਓ ਹੈ ਮੇਰੇ ਕੋਲ, ਆਈ ਸੁਬਾਹ ਹੀ ਆਈ ਹੈ।
ਕੋਈ ਗੱਲ ਨਹੀਂ, ਅਸੀਂ ਇਹ ਪਤਾ ਕਰਵਾ
ਇੱਕ ਨਾ ਜੀ, ਜਿਹੜੇ ਸਾਡੇ ਟਰੈਕਟਰ ਤੋੜੇ ਆ, ਹਾਂਜੀ, ਇੱਕੀ ਬਾਈ ਟਰੈਕਟਰ, ਅਜੇ ਤਾਈਂ ਸਰਕਾਰ ਨੇ ਕੁਛ ਨਹੀਂ ਕਰਿਆ, ਉਹਨਾਂ ਦੇ ਪਰਚਾ ਦਰਜ ਕਰਦੇ ਜ਼ਿਆਦਾ ਵੀ ਜਿਹੜੇ ਉਹ ਟਰੈਕਟਰ ਦੀ ਭੰਨ ਤੋੜ ਹੋਈ ਹੈ। ਆਹ ਮੰਗ ਸਾਡੀ।
ਕੋਈ ਗੱਲ ਨਹੀਂ।
ਦੂਸਰੀ ਇੱਕ ਜੀ ਗੰਨਾ ਮਿਲ ਦਾ ਤੁਸੀਂ ਕਿਹਾ ਸੀਗਾ।
ਹਾਂਜੀ ਹਾਂਜੀ।
ਅਜੇ ਤੱਕ ਉਹ ਤਾਂ ਤੁਹਾਡਾ ਬਿਆਨ ਨਹੀਂ।
ਤੁਸੀਂ ਉੱਥੇ ਧਰਨਾ ਲਾ ਕੇ ਬੈਠੇ ਸੀ ਵੀ ਖੰਡ ਮਿੱਲ ਬਚਾਉਣ ਵਾਸਤੇ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਅੱਜ ਤੁਹਾਨੂੰ ਦੋ ਸਾਲ ਹੋ ਗਏ ਸੱਤਾ 'ਚ ਆਏ।
ਹਾਂਜੀ, ਹਾਂਜੀ।
ਅੱਜ ਤੁਸੀਂ ਵਿਧਾਨ ਸਭਾ 'ਚ ਇੱਕ ਵਾਰੀ ਵੀ ਨਹੀਂ ਬੋਲੇ।
ਮੇਰੀ ਬੇਨਤੀ ਸੁਣੋ, ਮੈਂ ਕਿਸਾਨ ਜਿਹੜੀ ਕਮੇਟੀ ਹੈ, ਜਿਹੜੀ ਐਗਰੀਕਲਚਰ ਕਮੇਟੀ, ਉਹਦਾ ਮੈਂਬਰ ਆ।
ਠੀਕ ਹੈ ਜੀ।
ਅਸੀਂ ਪੰਜਾਬ ਦੀਆਂ ਸਾਰੀਆਂ ਗੱਲਾਂ, ਜਿਹੜੀਆਂ ਖੰਡ ਮਿੱਲਾਂ ਬੰਦ ਹੋਈਆਂ, ਉਹਨਾਂ ਦਾ ਜਿਹੜਾ ਸਰਕਾਰ ਨੂੰ ਸਿਫਾਰਿਸ਼ ਕੀਤੀ ਹੈ, ਮੈਂ ਆਪਦੇ ਸਾਈਨਾਂ ਨਾਲ ਕੀਤੀ ਹੈ।
ਤੂੰ ਇੱਧਰ ਹੀ ਆ
ਪੰਜਾਬ ਦੀਆਂ ਜਿਹੜੀਆਂ ਸ਼ੂਗਰ ਮਿੱਲਾਂ ਚੱਲ ਰਹੀਆਂ, ਕਿਉਂਕਿ ਜਿਹੜੀਆਂ ਪ੍ਰਾਈਵੇਟ ਮਿੱਲਾਂ ਹੈ, ਉਹ ਗ- ਅਹ ਖੰਡ ਤੇ ਨਹੀਂ ਚੱਲ ਰਹੀਆਂ, ਖੰਡ ਦਾ ਜਿਹੜਾ ਰੇਟ ਘਟ ਗਿਆ ਤੇ ਉਹਦੇ ਕਰਕੇ ਈਥਨੋਲ ਪਲਾਂਟ ਤੇ ਚੱਲ ਰਹੀ ਆ। ਆਪਣੀ ਗੁਰਦਾਸਪੁਰ ਦੀ ਮਿੱਲ ਦੇ ਵਿੱਚ ਦੋ ਸੌ ਕਰੋੜ ਰੁਪਈਆ ਲਾ ਕੇ ਅਸੀਂ ਇਸ ਸਾਲ ਈਥਨੋਲ ਪਲਾਂਟ ਸ਼ੁਰੂ ਕਰ ਰਹੇ ਹਾਂ। ਅਗਲੇ ਸਾਲ ਜਿਹੜੀਆਂ ਰਹਿ ਗਈਆਂ ਖੰਡ ਮਿੱਲਾਂ, ਉਹਨਾਂ ਚੱਲੂਗਾ। ਤੀਜੇ ਪੜਾਅ 'ਚ ਜਿਹੜੀਆਂ ਖੰਡ ਮਿੱਲਾਂ ਪੱਟੀਆਂ ਗਈਆਂ, ਉਹ ਖੰਡ ਮਿੱਲਾਂ ਦੁਬਾਰਾ ਚਲਾਵਾਂਗੇ। ਇਹ ਤੁਸੀਂ ਇਹ ਵੇਖ ਲਓ, ਇਹ ਇਹ ਪਲਾਟਾ ਪਲਾਟ ਕਰਤੇ ਸੀ ਪੁੱਡਾ ਨੇ, ਅਸੀਂ ਮੁੱਖ ਮੰਤਰੀ ਸਾਹਿਬ ਨੇ ਸਾਈਨ ਕਰਕੇ ਉਹਦੇ ਰਕਾਤਾ ਵੀ ਇੱਥੇ ਦੁਬਾਰਾ ਸ਼ੂਗਰ ਮਿਲ ਚਲਾਉਣੀ ਹੈ। ਤੇ ਤੁਹਾਡੇ ਨਾਲ ਵਾਅਦਾ, ਹਲੇ ਤਿੰਨ ਸਾਲ ਸਰਕਾਰ ਦੇ ਪਏ ਆ, ਸ਼ੂਗਰ ਮਿਲ ਚਲਾ ਕੇ ਉਹਨਾਂ ਕਿਹਾ ਸੀ ਜੇ ਕੰਮ ਕਰਾਂਗੇ ਤਾਂ ਵੋਟ ਮੰਗਣ ਆਵਾਂਗੇ, ਨਹੀਂ ਨਹੀਂ ਆਉਂਦੇ।
ਤਿੰਨਾਂ ਸਾਲਾਂ 'ਚ ਚਲਾ ਦੋਗੇ?
ਬਸ ਠੀਕ।
ਇੱਕ ਸਵਾਲ।
ਕੋਈ ਗੱਲ
ਨਸ਼ੇ ਦਾ ਕੀ ਆਪਣਾ ਜੀ ਵਿਚਾਰ ਨਸ਼ੇ ਦਾ ਨਸ਼ੇ ਦਾ ਕੀ ਵਿਚਾਰ ਜੀ ਆਪਣਾ?
ਸਾਹਿਬ, ਨਸ਼ੇ ਦਾ ਬਹੁਤ
ਬਾਬਾ ਜੀ, ਮੇਰੀ ਗੱਲ ਸੁਣੋ।
ਹਾਂਜੀ।
ਦੱਸੋ ਕਿਹੜਾ ਬੰਦਾ ਨਸ਼ਾ ਵੇਚਦਾ?
ਤੁਹਾਨੂੰ ਨਹੀਂ ਪਤਾ ਜੀ?
ਨਹੀਂ, ਵੇਖੋ, ਇਉਂ ਨਾ ਕਹੋ, ਇਉਂ ਨਾ ਕਹੋ ਤੁਹਾਨੂੰ ਨਹੀਂ ਪਤਾ।
ਤੁਹਾਨੂੰ ਨਹੀਂ ਪਤਾ?
ਤੁਸੀਂ ਦੱਸੋ ਕੌਣ ਵੇਚਦਾ?
ਬੋਲ ਗੱਲ।
ਮੇਰੀ ਗੱਲ ਮੇ- ਮੇਰੀ ਗੱਲ ਸੁਣੋ।
ਬੇਨਤੀ ਸੁਣ ਲਓ।
ਤੁਸੀਂ ਮੈਨੂੰ ਇਹ ਦੱਸੋ ਵੀ ਕਿਹੜਾ ਬੰਦਾ ਵੇਚਦਾ?
ਸਰ, ਬੇਨਤੀ ਸੁਣ ਲਓ ਪਹਿਲਾਂ।
ਅੱਛਾ ਜੀ।
ਚੰਨੀਏ ਵੇਚਦੇ,
ਤੁਹਾਡੀ ਜਿਹੜੀ
ਜਿਹੜੇ ਬੰਦੇ ਜਿਹੜੇ ਬੰਦੇ ਹਿੱਸਾ ਭਰਦੇ ਉਹ ਵੇਚਦੇ ਆ ਜੀ।
ਬਾਈ ਜੀ, ਨਾਂ ਦੱਸੋ।
ਸਰਜ ਸਿੰਘ ਦੱਸੀ।
ਤੁਹਾਨੂੰ ਇੱਕੋ ਗੱਲ ਨਵੇੜਾ ਜੀ।
ਕੌਣ ਛੁਡਾ ਕੇ
ਇੱਕੋ ਗੱਲ ਇੱਕੋ ਇੱਕੋ ਗੱਲ ਦੱਸਾਂ ਜੀ।
ਸਵਾਲ ਹੀ ਨਹੀਂ ਪਤਾ ਹੁੰਦਾ।
ਇੱਕੋ ਗੱਲ ਦੱਸਾਂ ਜੀ, ਜਿਹੜੇ ਬੰਦੇ ਅਕਾਲੀ ਸਰਕਾਰ ਚ ਵੇਚਦੇ ਸੀ, ਜਿਹੜੇ ਕਾਂਗਰਸ ਸਰਕਾਰ ਚ ਵੇਚਦੇ ਸੀ, ਉਹੀ ਆਜ਼ਾਦ ਸਰਕਾਰ ਚ ਵੇਚਦੇ ਆ।
ਸਵਾਲ ਹੀ ਨਹੀਂ ਪੈਦਾ ਹੁੰਦਾ ਜਿਹੜਾ
ਸਵਾਲ ਪਿਆ ਨਹੀਂ, ਉਹੀ ਵੇਚਦੇ ਆ, ਉਹੀ ਵੇਚਦੇ ਆ।
ਸ਼ਰੇਆਮ ਵੇਚੀ ਜਾਂਦਾ।
ਦੇਖੋ, ਮੇਰੀ ਬੇਨਤੀ ਦੇਖੋ, ਛੇ ਸੌ ਕਰੋੜ ਦਾ ਆਪਾਂ ਅਹ, ਚਿੱਟਾ ਅਹ, ਅਹ, ਨਸ਼ਾ ਫੜਾ, ਛੇ ਸੌ ਕਰੋੜ ਦਾ ਰਿਕਾਰਡ ਪੰਜਾਬ ਦੇ ਵਿੱਚ।
ਵੇਖੋ, ਬਹੁਤ ਮੰਦਾ ਹਾਲ ਆ।
ਦੇਖੋ, ਜਿਹੜਾ ਸਰਕਾਰ ਕਰ ਸਕਦੀ, ਕੱਲ ਰਿਪੋਰਟ ਆਈ ਹੈ, ਛੇ ਸੌ ਕਰੋੜ ਰੁਪਏ ਦਾ ਆਪਾਂ ਨਸ਼ਾ ਫੜਿਆ ਦੋ ਸਾਲਾਂ
ਕੋਈ ਬੰਦੇ ਭੇਜੋ, ਵੇਖ ਲਓ, ਸਰੰਜਾਂ ਭਰ ਕੇ ਰੱਖੀਆਂ, ਸੌ ਦੀ ਲੋੜ।
ਸਰ, ਇੱਕ ਇੱਕ ਸਵਾਲ ਹੋਰ।
ਬੰਦਾ ਹੀ ਬੜਾ ਨਸ਼ੇ ਬਿਨਾਂ ਜੀ ਬੰਦਾ ਵੀ ਫੜਿਆ ਕਿ ਨਸ਼ਾ ਵੀ ਫੜਿਆ ਜੀ ਇਕੱਲਾ?
ਦੱਸੋ ਬਾਈ।
ਇੱਕ ਸਵਾਲ ਹੋਰ ਹੈ, ਜਦੋਂ ਪਿਛਲਾ ਐਮਐਲਏ ਸੀ ਕਾਂਗਰਸ ਦੀ ਸਰਕਾਰ ਸੀ, ਤੁਸੀਂ ਜਿਹੜਾ ਸੈਕਟਰੀਏਟ ਵਿੱਚ ਦੀ ਸੜਕ ਆਉਂਦੀ ਸਿਵਲ ਹਸਪਤਾਲ ਕੋਲ, ਉੱਥੇ ਆ ਕੇ ਲਾਈਵ ਹੋਏ ਸੀਗੇ ਵੀ ਇਹ ਅ, ਕਾਂਗਰਸੀ ਐਮਐਲਏ ਦਾ ਗੁੰਡਾ ਰਾਜ ਆ, ਗੁੰਡਾ ਟੈਕਸ ਆ।
ਹਾਂਜੀ, ਹਾਂਜੀ। ਹਾਂਜੀ ਹਾਂਜੀ ਹਾਂ ਹਾਂ ਹਾਂ।
ਅੱਜ ਉਹ ਦੁਬਾਰਾ ਉਵੇਂ ਚੱਲੀ ਜਾਂਦਾ, ਇਹਦੇ ਬਾਰੇ ਤੁਸੀਂ ਕੀ ਰੱਸਾ ਚੱਲੀ ਜਾਂਦਾ?
ਦਿਖਾ ਦਿਓ, ਰੱਸਾ ਲਗਾ ਦਿਖਾ ਦਿਓ। ਬਿਲਕੁਲ ਨਹੀਂ, ਮੈਂ ਪਰਸੋਂ ਲੰਘ ਕੇ ਆਇਆ।
ਲੰਘਣ ਵਾਲੇ ਮੇਰੀ ਗੱਲ ਸੁਣੋ ਸਰ, ਤੁਸੀਂ ਐਮਐਲਏ
ਤੁਹਾਨੂੰ ਤਾਂ ਰੋਡ ਟੈਕਸ ਤੁਹਾਨੂੰ ਤਾਂ ਰੋਡ ਟੈਕਸ ਵੀ ਮਾਫ ਆ ਜੀ।
ਰੱਸਾ ਲੱਗਾ ਐ- ਐਵੇਂ ਨਾ ਯਾਰ, ਦੇਖੋ ਆਪਾਂ ਇੱਕ ਮਿੰਟ ਮੇਰੀ ਗੱਲ ਸੁਣੋ। ਤੁਸੀਂ ਕਿਸਾਨ ਜਥੇਬੰਦੀਆਂ ਯਾਰ, ਤੁਸੀਂ ਇੰਡੀਆ ਲੈਵਲ ਦੀ ਗੱਲ ਕਰੋ, ਤੁਸੀਂ ਮੋਦੀ ਲੈਵਲ ਦੀ ਗੱਲ ਕਰੋ, ਸਮਝ ਗਏ ਨਾ? ਆਹ ਸੜਕ ਆਹ ਆਹ ਬਣ ਰਹੀ ਹੈ ਨੌ ਸਾਢੇ ਨੌ ਸੌ ਕਰੋੜ ਦੀ। ਅਕਾਲੀ ਫੇਲ ਹੋ ਕੇ ਗਏ ਇੱਥੋਂ, ਕਾਂਗਰਸ ਫੇਲ ਹੋ ਕੇ ਗਈ, ਤੁਹਾਡੀ ਕਿਰਪਾ ਨਾਲ ਐਮਐਲਏ ਬਣਿਆ, ਆਹ ਸੜਕ ਬਣੀ ਜਾਂਦੀ ਆ।
ਇਹਦੇ ਤੇ ਵੀ ਸਵਾਲ
ਸਾਢੇ ਨੌ ਸੌ ਕਰੋੜ ਰੁਪਈਆ ਲੱਗਿਆ ਇਹਦੇ ਤੇ।
ਇਹਦੇ ਤੇ ਵੀ ਗੱਲ ਸੁਣ ਲਓ ਜੀ।
ਹਾਂਜੀ।
ਅਸੀਂ ਧਰਨਾ ਲਾਇਆ ਸੀਗਾ ਕਿਸਾਨ ਜਥੇਬੰਦੀਆਂ ਸਾਦਕ ਚੌਂਕ।
ਕਿੱਥੇ?
ਸਾਦਕ ਚੌਂਕ ਦੋ ਘੰਟੇ ਦਾ ਜਾਮ ਲਾਇਆ ਸੀ, ਮੁੜ ਕੇ ਤਿੰਨ ਦਿਨ ਦਾ ਅਸੀਂ ਢਲਮਾਲੀ ਕੱਸੀ ਤੇ ਲਾਇਆ।
ਹਾਂਜੀ, ਹਾਂ ਹਾਂ ਲਾਇਆ ਜੀ।
ਤੁਸੀਂ ਸਾਨੂੰ ਉੱਥੇ ਨਿੰਦਕ ਕਿਹਾ ਜਦੋਂ ਦੁਬਾਰਾ ਉੱਥੇ ਆਏ।
ਯਾਰ ਮੇਰੀ ਇੱਕ ਗੱਲ ਸੁਣੋ, ਇੱਕ ਮੇਰੀ ਗੱਲ ਸੁਣੋ, ਮੇਰੀ ਇੱਕ ਗੱਲ ਸੁਣੋ। ਜਦੋਂ ਅਸੀਂ ਪਾਸ ਕਰਾ ਕੇ ਸੜਕ ਤੁਹਾਨੂੰ ਚਿੱਠੀਆਂ ਭੇਜਤੀਆਂ, ਫਿਰ ਤੁਸੀਂ ਧਰਨਾ ਕਿਉਂ ਲਾਉਂਦੇ ਹੋ?
ਚਿੱਠੀਆਂ ਤਾਂ ਬਾਅਦ ਚ ਆਈਆਂ ਸਰ।
ਨਾ ਬਿਲਕੁਲ, ਤੂੰ ਪਹਿਲਾਂ ਭੇਜੀਆਂ, ਮੈਂ WhatsApp ਤੇ ਭੇਜੀਆਂ ਤੁਹਾਡੇ ਲੀਡਰਾਂ ਨੂੰ ਵੀ ਆਹ ਦੇਖੋ ਬਈ ਸੜਕ ਮੈਂ ਪਾਸ ਕਰਾਤੀ ਹੈ।
ਮੇਰੀ ਗੱਲ ਸੁਣੋ। ਅਸੀਂ- ਆਹ ਸਾਰੇ ਲੋਕ ਜਿਹੜੇ ਖੜੇ ਨਿੰਦਕ ਹੀ ਆਈ।
ਯਾਰ ਜਦੋਂ ਤੁਸੀਂ ਜਾਣਬੁੱਝ ਕੇ ਕਿਸੇ ਨੂੰ ਖਰਾਬ ਕਰੋਗੇ, ਜਦੋਂ ਸੜਕ ਪਾਸ ਕਰਾਤੀ, ਆਹ ਸੜਕਾਂ ਦੀ ਕਟਾਈ ਸ਼ੁਰੂ ਹੋ ਗਈ ਸੀ, ਵੀਹ ਵੀਹ ਗਰੁੱਪਾਂ 'ਚ ਵੰਡ ਕੇ ਉਹਦਾ ਕੰਮ ਸ਼ੁਰੂ ਹੋ ਗਿਆ, ਫਿਰ ਫਿਰ ਐਵੇਂ ਧਰਨੇ ਲਾਉਣ ਨਹੀਂ, ਬਿਲਕੁਲ ਉਸ ਤੋਂ ਪਹਿਲਾਂ ਟੈਂਡਰ ਲੱਗ ਚੁੱਕੇ ਆ।
ਸਰ ਬਾਅਦ ਚ ਸ਼ੁਰੂ ਹੋਈ ਆ। ਪਹਿਲਾਂ ਅਸੀਂ ਮੇਰੀ ਗੱਲ ਸੁਣੋ, ਘੰਟੇ ਦਾ ਧਰਨਾ ਲਾਇਆ, ਉਸ ਤੋਂ ਬਾਅਦ
ਹਾਂ, ਐ ਨਾ ਕਰਿਆ ਕਰੋ।
ਗੱਲ ਪਤਾ ਕੀ ਹੈ ਜੀ?
ਗੱਲ ਸੁਣੋ, ਯਾਰ ਐਵੇਂ ਨਾ ਬਿਨਾਂ ਲੋੜ ਤੋਂ।
ਜਦਾਈ ਦੀ ਗੱਲ ਨਹੀਂ, ਪਹਿਲਾਂ ਤੁਸੀਂ ਹੋਰ ਉਹਨਾਂ ਦੇ ਮਗਰੋਂ ਬਦਲ ਜਾਂਦੇ ਹੁੰਦੇ ਆ।
ਹਾਂ। ਨਹੀਂ ਨਹੀਂ ਨਹੀਂ।
ਹਾਂ, ਉਹ ਤੁਹਾਡੀ ਆਵਾਜ਼ ਬਦਲੀ ਨਹੀਂ ਹੋਣਾ।
ਤੁਹਾਡੇ
ਰੱਬ ਦੀ ਗੱਲ।